ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਆਪਣੇ ਜੱਦੀ ਪਿੰਡ ਪਾਈ ਵੋਟ ਅਤੇ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਆਪ ਸਭ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਇਸ ਵਾਰ 13-0 ਭਗਵੰਤ ਮਾਨ ਦੀ ਬਣਨ ਜਾ ਰਹੀ ਹੈ ਹੀਰੋ। ਆਓ ਪੂਰੀ ਜਾਣਕਾਰੀ ਜਿਹੜੀ ਆ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਕੀ ਕੁਝ ਉਹਨਾਂ ਨੇ ਕਿਹਾ। ਤੁਸੀਂ ਬਣੀ ਰਹੋ Punjabi Akhar ਚੈਨਲ ਦੇ ਨਾਲ। ਸਿਮਰਪ੍ਰੀਤ ਦੀ ਰਿਪੋਰਟ, ਅੰਮ੍ਰਿਤਸਰ।
ਵੋਟ ਦਾ ਇਸਤੇਮਾਲ ਕੀਤਾ ਆਪਣੇ ਜੱਦੀ?
ਮੈਂ ਆਪਣੀ ਵੋਟ ਆਪਣੇ ਜੱਦੀ ਪਿੰਡ ਜਗਦੇਵ ਕਲਾਂ 'ਚ ਆਪਣੇ ਬੂਥ ਦੇ ਉੱਤੇ ਪਾਉਣ ਆਇਆ, ਵੋਟ ਪਾਈ ਹੈ ਔਰ ਬਹੁਤ ਉਤਸ਼ਾਹ ਹੈ ਮੇਰਾ। ਤੁਹਾਡੇ ਥਰੂ ਸਭ ਲੋਕਾਂ ਨੂੰ ਬੇਨਤੀ ਹੈ ਕਿ ਸਵੇਰੇ ਸਵੇਰੇ ਹੀ ਵੋਟ ਪਾਉਣ ਆਓ, ਕਿਉਂਕਿ ਬਾਅਦ ਚ ਦੁਪਹਿਰੇ ਗਰਮੀ ਹੋਊਗੀ। ਹਰ ਬੰਦਾ ਆਪਣੀ ਵੋਟ ਦੀ ਵਰਤੋਂ ਜ਼ਰੂਰ ਕਰੇ। ਇਹ ਵੋਟ ਬਹੁਤ ਜ਼ਰੂਰੀ, ਲੋਕ ਸਭਾ ਦੀ ਵੋਟ ਹੈ। ਸਭ ਨੂੰ ਬੇਨਤੀ ਹੈ ਕਿ ਵੋਟ ਪਾਓ, ਸਮਝੇ ਕਿ ਨਹੀਂ? ਪਰ ਮੈਨੂੰ ਲੱਗਦਾ ਕਿ ਲੋਕ ਵੋਟ ਪਾਉਣ ਆਉਣਗੇ।
ਜੋ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਸਰ, ਪਾਣੀ ਦੇ, ਛਾਂ ਦੇ?
ਬਹੁਤ ਵਧੀਆ, ਦੇਖੋ ਕਿੰਨੇ ਵਧੀਆ। ਤੁਸੀਂ ਦੇਖੋ, ਸਭ ਟੈਂਟ ਲੱਗੇ ਆ, ਬਾਹਰ ਵੀ ਅੰਦਰ ਵੀ, ਹਰ ਤਰ੍ਹਾਂ ਦਾ ਪਾਣੀ ਦਾ, ਹਰ ਤਰ੍ਹਾਂ ਦਾ ਪ੍ਰਬੰਧ। ਬਿਲਕੁਲ ਸਹੀ ਕੀਤਾ, ਹਾਂ, ਬਿਲਕੁਲ ਸਹੀ।
13-0 ਦਾ ਨਾਅਰਾ ਦਿੱਤਾ ਸੀ ਮਾਨ ਸਾਹਿਬ ਨੇ, ਕੀ ਲੱਗਦਾ ਕਿਸ ਤਰੀਕੇ ਦੇ?
ਪੰਜਾਬ ਬਣੇਗਾ ਹੀਰੋ ਇਸ ਵਾਰ 13-0, ਅੰਮ੍ਰਿਤਸਰ 2.5 ਲੱਖ ਦੇ।
ਮੋਦੀ ਭਾਜਪਾ, ਭਾਜਪਾ 400 ਪਾਰ ਦਾ।
ਪਾਰਲੀਮੈਂਟ ਤੋਂ ਬਾਹਰ।
ਠੀਕ ਹੈ ਜੀ।
ਹਾਂ, 400 ਪਾਰ ਨਹੀਂ, ਪਾਰਲੀਮੈਂਟ ਤੋਂ ਬਾਹਰ।
ਠੀਕ ਹੈ।